ਸਾਰੀ ਦੁਨੀਆ ਨੂੰ ਹਸਾਉਣ ਵਾਲੇ ਜਸਵਿੰਦਰ ਭੱਲਾ, ਜਿਨ੍ਹਾਂ ਨੇ ਸਾਡੇ ਪੰਜਾਬ ਨੂੰ, ਦੇਸ਼ ਨੂੰ ਨਵੀਆਂ ਤਰੱਕੀਆਂ ਦਿੱਤੀਆਂ, ਨਵੀਆਂ ਰਾਹਾਂ ਦਿੱਤੀਆਂ, ਨੌਜਵਾਨਾਂ ਨੂੰ ਜ਼ਿੰਦਗੀ ਜਿਉਣ ਦੀ ਪ੍ਰੇਰਣਾ ਦਿੱਤੀ। ਭਾਵੇਂ ਅੱਜ ਉਹ ਸਾਡੇ ਵਿਚਕਾਰ ਨਹੀਂ ਰਹੇ, ਪਰ ਉਹਨਾਂ ਵੱਲੋਂ ਕੀਤੇ ਕੰਮ ਸਦਾ ਯਾਦ ਰਹਿਣਗੇ ਅਤੇ ਜਿਨ੍ਹਾਂ ਲੋਕਾਂ ਨਾਲ ਉਹਨਾਂ ਦਾ ਪਿਆਰ ਸੀ, ਉਹਨਾਂ ਦੇ ਨਾਲ ਉਹਨਾਂ ਨੇ ਕੰਮ ਕੀਤਾ, ਫਿਲਮੀ ਦੁਨੀਆ ਵਿੱਚ ਆਪਣੀ ਹਸਤੀ ਬਣਾਈ, ਕਈ ਪਹਿਚਾਨੀਆਂ ਹਸਤੀਆਂ ਨਾਲ ਉਹਨਾਂ ਨੇ ਕੰਮ ਕੀਤਾ ਅਤੇ ਕਈਆਂ ਦੀ ਪਹਿਚਾਣ ਉਹਨਾਂ ਨੇ ਬਣਾਈ, ਤਾਂ ਉਹਨਾਂ ਵਿੱਚ ਜਸ਼ਨਜੀਤ ਰਤਨ, ਪੰਜਾਬੀ ਪ੍ਰਸਿੱਧ ਕਲਾਕਾਰ, ਅੱਜ ਸਾਡੇ ਨਾਲ ਜੁੜੇ ਨੇ। ਗੱਲ ਕਰ ਰਹੇ ਹਾਂ ਭੱਲਾ ਸਾਹਿਬ ਬਾਰੇ, ਜ਼ਿੰਦਗੀ ਬਾਰੇ ਕੀ ਕਹਿਣਾ ਚਾਹੁੰਦੇ ਨੇ ਉਹਨਾਂ ਨੇ, ਕਿਉਂਕਿ ਉਹਨਾਂ ਦੇ ਨਜ਼ਦੀਕੀ ਹੋ ਕੇ ਉਹਨਾਂ ਨਾਲ ਕੰਮ ਵੀ ਕੀਤਾ ਅਤੇ ਉਹਨਾਂ ਦੀ ਯਾਦਾਂ ਬਾਰੇ ਕੀ ਕਹਿਣਾ ਚਾਹੁੰਦੇ ਨੇ ਜਸ਼ਨਜੀਤ ਰਤਨ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ, ਵੀਡੀਓ ਦੇਖ ਰਹੇ ਸਾਰੇ ਮੇਰੇ ਵੀਰਾਂ ਨੂੰ, ਭੈਣਾਂ ਨੂੰ, ਬੱਚਿਆਂ ਨੂੰ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ, ਕੱਲ੍ਹ ਸਾਡੇ ਬਹੁਤ ਹੀ ਸਤਿਕਾਰਯੋਗ ਜਸਵਿੰਦਰ ਭੱਲਾ ਜੀ, ਹਾਸ ਰਸ ਕਲਾਕਾਰ, ਜਿਨ੍ਹਾਂ ਨੇ ਕਿ 1988 ਤੋਂ ਲੈ ਕੇ ਹੁਣ ਤੱਕ ਨਾਮ ਹੀ ਕਮਾਇਆ। ਵੇਖੋ, ਕਈ ਤਾਂ ਕਲਾਕਾਰ ਹੁੰਦੇ ਨਾ, ਜਾਂ 2 ਸਾਲ ਚੱਲਦਾ ਜਾਂ 4 ਸਾਲ ਚੱਲਦਾ ਜਾਂ 5 ਸਾਲ ਚੱਲਦੇ ਨੇ, ਪਰ ਉਹ 1988 ਤੋਂ ਲੈ ਕੇ, ਇਲੈਕਸ਼ਨ ਕਾਟਿਆਂ ਤੋਂ ਲੈ ਕੇ ਹੁਣ ਤੱਕ ਵੀ ਫਿਲਮਾਂ ਦੇ ਵਿੱਚ ਉਹਨਾਂ ਨੇ ਨਾਮ ਕਮਾਇਆ ਹੈ। ਦੁਨੀਆ ਹੱਦ ਤੱਕ ਵੀ ਉਹਨਾਂ ਨੂੰ ਯਾਦ ਕਰਦੀ ਹੈ ਤੇ ਯਾਦ ਕਰਦੀ ਰਹੂਗੀ। ਸੋ ਇਸ ਗੱਲ ਦਾ ਦੁੱਖ ਤਾਂ ਮੈਨੂੰ ਬਹੁਤ ਹੋਇਆ ਹੈ ਭੱਲਾ ਸਾਹਿਬ ਦੇ ਜਾਣ ਦਾ, ਤੁਹਾਨੂੰ ਸਾਰਿਆਂ ਨੂੰ ਹੋਇਆ। ਉਹਨਾਂ ਬਾਰੇ ਇੱਕ ਦੋ ਚਾਰ ਲਾਈਨਾਂ ਲਿਖੀਆਂ ਨੇ ਮੈਂ, ਜਿਵੇਂ ਕਿ ਉਹਨਾਂ ਨੇ ਕਿਸੇ ਫਿਲਮ ਦੇ ਵਿੱਚ ਡਾਇਲੋਗ ਸੀ ਉਹਨਾਂ ਦਾ ਵੀ ਕਾਲਾ ਕੋਟ ਐਵੇਂ ਨਹੀਂ ਪਾਇਆ। ਸੋ ਅੱਜ ਉਸ 'ਤੇ ਇੱਕ ਗੱਲ ਮੈਂ ਦੋ ਲਾਈਨਾਂ ਲਿਖੀਆਂ ਨੇ, ਉਹ ਪੇਸ਼ ਕਰਨ ਲੱਗਿਆ, ਉਮੀਦ ਕਰਦਾ ਪਸੰਦ ਕਰੋਗੇ। ਅੱਜ ਕਾਲਾ ਕੋਟ, ਅੱਜ ਕਾਲਾ ਕੋਟ ਛੱਡ ਚਿੱਟਾ ਪਾ ਲਿਆ ਭੱਲੇ ਨੇ, ਉਹ ਲੈ ਛਣਕਾਟੇ ਤੋਂ ਫਿਲਮਾਂ ਤੱਕ ਹਸਾਇਆ ਭੱਲੇ ਨੇ। ਅੱਜ ਡੂੰਘੀ ਛਾਪ ਛੱਡ ਗਿਆ ਭੱਲਾ, ਅੱਜ ਡੂੰਘੀ ਛਾਪ ਅੱਜ ਛੱਡ ਗਿਆ ਭੱਲਾ, ਵਿੱਚ ਦੁਨੀਆ ਦੇ ਝੰਡੇ ਗੱਡ ਗਿਆ ਭੱਲਾ, ਵਿੱਚ ਦੁਨੀਆ ਦੇ ਝੰਡੇ ਗੱਡ ਗਿਆ ਭੱਲਾ। ਰਹਿੰਦੀ ਦੁਨੀਆ ਤੱਕ ਨਾਮ ਤੇਰਾ ਮਿਟਣਾ ਨਹੀਂ ਭੱਲਿਆ, ਉਹ ਕਿੱਥੇ ਜਾ ਕੇ ਬਹਿ ਗਿਆ, ਸਾਨੂੰ ਛੱਡ ਗਿਆ ਕੱਲਿਆਂ ਓਏ ਭੱਲਿਆ। ਉਹ ਤੱਜ ਧਰਮ ਸਿਆਸਤ ਉੱਤੇ ਬਹੁਤ ਸਾਰੇ ਗੱਡ ਗਿਆ, ਗੱਡ ਗਿਆ ਸੀ ਭੱਲਾ, ਹੁਣ ਵਿੱਚ ਹੀ ਦੁਨੀਆ ਦੇ ਝੰਡੇ ਗੱਡ ਗਿਆ ਭੱਲਾ, ਵਿੱਚ ਦੁਨੀਆ ਦੇ ਝੰਡੇ ਗੱਡ ਗਿਆ ਭੱਲਾ। ਸੋ ਹੋਰ ਵੀ ਕੁਝ ਲਾਈਨਾਂ ਨੇ, ਸੋ ਉਮੀਦ ਕਰਦਾ ਪਸੰਦ ਕਰਦਾ। ਵਿੱਚ ਕਮੇਡੀ ਕਰਕੇ ਰੋਲ ਨਿਭਾਉਂਦਾ ਸੀ, ਵਿੱਚ ਕਮੇਡੀ ਕਰਕੇ ਰੋਲ ਨਿਭਾਉਂਦਾ ਸੀ ਭੱਲਾ, ਉਹ ਚਾਚਾ ਚਤਰਾ ਬਣ ਹਸਾਉਂਦਾ ਸੀ ਭੱਲਾ। ਇਹ ਚਲੋ ਚਲੀ ਦਾ ਮੇਲਾ ਸਭ ਨੂੰ ਦੱਸ ਗਿਆ ਭੱਲਾ, ਵਿੱਚ ਦੁਨੀਆ ਦੇ ਝੰਡੇ ਗੱਡ ਗਿਆ ਓਏ ਭੱਲਾ, ਵਿੱਚ ਦੁਨੀਆ ਦੇ ਝੰਡੇ ਗੱਡ ਗਿਆ ਭੱਲਾ। ਮੈਂ ਕਾਲਾ ਕੋਟ ਨਹੀਂ ਪਾਉਣਾ, ਮੈਂ ਕਾਲਾ ਕੋਟ ਐਵੇਂ ਨਹੀਂ ਪਾਇਆ, ਕਹਿੰਦਾ ਸੀ ਭੱਲਾ। ਮੈਂ ਕਾਲਾ ਕੋਟ ਐਵੇਂ ਨਹੀਂ ਪਾਇਆ, ਕਹਿੰਦਾ ਸੀ ਭੱਲਾ। ਉਹ ਰਤਨ ਬਠਿੰਡੇ ਵਾਲਿਆ, ਵਿੱਚ ਦੁਨੀਆ ਦੇ ਭੁੱਲਣਾ ਨਹੀਂ ਭੱਲਾ, ਭੁੱਲਣਾ ਨਹੀਂ ਭੱਲਾ, ਭੁੱਲਣਾ ਨਹੀਂ ਭੱਲਾ। ਸੋ thank you ਜੀ, ਸ਼ੁਕਰੀਆ, ਸਤਿ ਸ੍ਰੀ ਅਕਾਲ।
ਜਸ਼ਨ ਜੀ, ਜਿਸ ਤਰ੍ਹਾਂ ਤੁਸੀਂ ਵੀ ਪੰਜਾਬੀ ਸਿਨੇਮੇ ਨਾਲ ਜੁੜੇ ਹੋ, ਕਈ ਵੱਡੀਆਂ ਫਿਲਮਾਂ ਬਣਾਈਆਂ, ਲੋਕਾਂ ਨੂੰ ਤੁਸੀਂ ਵੀ ਹਸਾਉਣ ਦਾ ਕੰਮ ਕਰਦੇ ਹੋ, ਤਾਂ ਅੱਜ ਦੇ ਦਿਨ ਭੱਲਾ ਸਾਹਿਬ ਬਾਰੇ ਹੋਰ ਕੋਈ ਯਾਦਾਂ ਉਹਨਾਂ ਦੀਆਂ ਬਾਰੇ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝੇ ਕਰੋ।
ਹਾਂਜੀ, ਉਹ ਗੱਲ ਇਹ ਹੈ ਵੀ ਜਿਸ ਤਰ੍ਹਾਂ ਕਿ ਆਪਾਂ ਦੇਖਿਆ ਕਿ 1988 ਤੋਂ ਲੈ ਕੇ ਹੁਣ ਤੱਕ ਉਹਨਾਂ ਨੇ ਨਾਮ ਹੀ ਕਮਾਇਆ ਹੈ, ਕਿਉਂਕਿ ਛਣਕਾਟੇ 'ਚ ਪਹਿਲਾਂ ਛਣਕਾਟਾ 1988, 85, ਹਾਂ, ਜਾਣੀ ਕਿ ਉਦੋਂ ਛਣਕਾਟੇ ਟੇਪਾਂ ਆਉਂਦੀਆਂ ਸੀ, ਰੀਲਾਂ ਆਉਂਦੀਆਂ ਚੱਲਦੀਆਂ ਸੀ, ਉਹਨਾਂ ਵਿੱਚ ਕਾਫੀ ਕੰਮ ਕਰਕੇ ਇਹਨਾਂ ਨੇ ਲੋਕਾਂ ਨੂੰ ਹਸਾਇਆ।
ਛੋਟੇ ਕਿਰਦਾਰ ਤੋਂ ਸ਼ੁਰੂ ਕੀਤਾ ਕੰਮ ਉਹਨਾਂ ਨੇ।
ਪਰ ਉਸ ਤੋਂ ਬਾਅਦ ਫਿਲਮਾਂ ਵਿੱਚ ਆਏ, ਫਿਲਮਾਂ 'ਚ ਵੀ ਕਾਫੀ ਨਾਮ ਕਮਾਇਆ ਹੈ। ਪਰ ਦੇਖਿਆ ਜਾਵੇ ਤਾਂ ਉਹਨਾਂ ਬਿਨਾਂ ਇਹ ਫਿਲਮੀ ਲਾਈਨ ਨੂੰ ਬਹੁਤ ਵੱਡਾ ਘਾਟਾ ਪਿਆ ਹੈ, ਇਹ ਕਦੇ ਨਹੀਂ ਪੂਰਾ ਹੋਣਾ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਜਸ਼ਨ ਜੀ, ਅਸੀਂ ਦੇਖੋ ਸਾਰੀ ਦੁਨੀਆ ਨੂੰ ਹਸਾਉਣਾ, ਅੱਜ ਦੇ ਜਿਹੜਾ ਟਾਈਮ ਹੈ ਮਾਨਸਿਕ ਤੌਰ 'ਤੇ ਹਰ ਆਦਮੀ ਦੁਖੀ ਹੈ, ਕਿਸੇ ਨੂੰ ਹਸਾਉਣਾ ਬਹੁਤ ਵੱਡੀ ਗੱਲ ਹੈ, ਤਾਂ ਉਹਨਾਂ ਨੇ ਆਪਣਾ ਕਿਰਦਾਰ ਨਿਭਾਇਆ। ਤੁਸੀਂ ਫਿਲਮਾਂ ਵਿੱਚ ਲੋਕਾਂ ਨੂੰ ਕਦੇ ਅਮਲੀ ਦਾ ਰੂਪ ਕਰਕੇ, ਕਦੇ ਹੋਰ ਕਿਰਦਾਰ ਨਿਭਾ ਕੇ ਹਸਾਉਣ ਦੀ ਇੱਕ ਕੋਸ਼ਿਸ਼ ਕਰਦੇ ਹੋ, ਅਤੇ ਭੱਲਾ ਸਾਹਿਬ ਦੀਆਂ ਜਿਹੜੀਆਂ ਹਸਪਤਾਲ ਦੀਆਂ ਆਖਰੀ ਕੜੀਆਂ ਦੇਖਣ 'ਚ ਆਈਆਂ ਅਤੇ ਬਹੁਤ ਉਹਨਾਂ ਦਾ ਮਾਯੂਸੀ ਸੀ ਦਿਲ 'ਚ, ਤਾਂ ਪਰਮਾਤਮਾ ਇਸ ਤਰ੍ਹਾਂ ਕੁਦਰਤ ਰੰਗ ਲਿਆਉਂਦੀ ਹੈ ਕਿ ਦੁਨੀਆ ਨੂੰ ਹਸਾਉਣ ਵਾਲਾ ਕਦੇ ਆਪ ਇਕੱਲਾ ਰਹਿ ਜਾਂਦਾ ਹੈ। ਇਸ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਵੇਖੋ ਜਿਹੜੇ ਉਹਨਾਂ ਨੇ ਆਖਰੀ ਸਾਹ ਲਏ ਨੇ ਹਸਪਤਾਲ ਦੇ ਵਿੱਚ, ਉਹ ਦੇਖਣ ਬਿਲਕੁਲ ਉਹ ਦੇਖਣ ਜੋਗੇ ਤਾਂ ਨਹੀਂ ਸੀ, ਪਰ ਫਿਰ ਵੀ ਜਦੋਂ ਉਹ ਮਾਲਕ ਦਾ ਹੁਕਮ ਹੈ, ਜਿਵੇਂ ਜਾਣਾ ਸਭ ਨੇ ਹੈ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ ਇੱਕ, ਜੋ ਆਇਆ ਸਭ ਚੱਲਸੀ।
ਉਹ ਮਾਯੂਸੀ ਭਰੇ ਸੀਗੇ, ਪਰ
ਕਹਿੰਦੇ ਜਿਹੜਾ ਇਸ ਦੁਨੀਆ ਦੇ ਵਿੱਚ ਆਇਆ ਹੈ, ਜੋ ਆਇਆ ਸਭ ਚੱਲਸੀ, ਜਿਹੜਾ ਇਸ ਦੁਨੀਆ ਦੇ ਵਿੱਚ ਆਇਆ ਉਹਨੇ ਜਾਣਾ ਤਾਂ ਹੈਗਾ ਇੱਕ ਵਾਰ। ਪਰ ਸਮਾਂ ਹੁੰਦਾ, ਕੋਈ ਉਮਰ ਉਹਨਾਂ ਦੀ ਉਨੀ ਖਾਸ ਨਹੀਂ ਸੀ, ਕੋਈ 65 ਸਾਲ ਦੀ ਉਮਰ ਸੀ ਉਹਨਾਂ ਦੀ, ਉਮਰ ਕੋਈ ਖਾਸ ਨਹੀਂ ਸੀ। ਚਲੋ ਫਿਰ ਵੀ ਉਸ ਵਾਹਿਗੁਰੂ ਅੱਗੇ ਮੈਂ ਅਰਦਾਸ ਕਰਦਾ ਕਿ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਉਹਨਾਂ ਦੇ ਪਿੱਛੇ ਰਹਿ ਚੁੱਕੇ ਪਰਿਵਾਰ ਨੂੰ ਅਤੇ ਨਾਲ ਦੇ ਕਲਾਕਾਰਾਂ ਨੂੰ, ਸਾਡੇ ਵਰਗਿਆਂ ਨੂੰ ਭਾਣਾ ਮੰਨਣ ਦਾ ਬਲ ਉੱਦਮ ਬਖਸ਼ੇ।
ਸੋ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਜੀ।
ਸਰ ਜਸ਼ਨ ਜੀ, ਤੁਹਾਡੀਆਂ ਕੋਈ ਯਾਦਗਾਰੀ ਪਲ ਉਹਨਾਂ ਨਾਲ ਬਿਤਾਏ ਹੋਣ ਜਾਂ ਕੋਈ ਚੀਜ਼ ਤੁਹਾਡੇ ਦਿਲ ਨੂੰ ਇਸ ਤਰ੍ਹਾਂ ਦੀ ਲੱਗੀ ਹੋਵੇ ਤਾਂ ਉਹ ਜ਼ਰੂਰ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ।
ਹਾਂਜੀ ਹਾਂ, ਇੱਕ ਵਾਰੀ ਅਸੀਂ ਬਠਿੰਡੇ ਇੱਥੇ ਮਿਲੇ ਸੀਗੇ, ਉਸ ਤੋਂ ਬਾਅਦ ਲੁਧਿਆਣੇ ਵੀ ਮਿਲੇ ਹਾਂ ਉਹਨਾਂ ਨਾਲ। ਇੱਕ ਆਪਣੇ ਪਹਿਲਾਂ ਦੂਰਦਰਸ਼ਨ 'ਤੇ ਜਿਸ ਤਰ੍ਹਾਂ ਸਕਿੱਟਾਂ
ਉਹਨਾਂ ਬਾਰੇ ਆਮ ਹੀ ਸੀ, ਜਿਹੜਾ ਉਹਨਾਂ ਦਾ ਇੱਕ ਵਾਰੀ ਉਹਨਾਂ ਨੂੰ ਮਿਲ ਲੈਂਦਾ ਤੇ ਉਹਨਾਂ ਦਾ ਹੋ ਕੇ ਰਹਿ ਜਾਂਦਾ।
ਜੀ ਜੀ, ਕਿ ਜਿਸ ਤਰ੍ਹਾਂ ਕਿ ਪਹਿਲਾਂ ਦੂਰਦਰਸ਼ਨ 'ਤੇ ਪ੍ਰੋਗਰਾਮ ਚੱਲਦਾ ਸੀ ਲਿਸ਼ਕਾਰਾ, ਉਹਦੇ ਵਿੱਚ ਸਕਿੱਟਾਂ ਆਉਂਦੀਆਂ ਸੀ ਅਤੇ ਉਹਦੇ ਵਿੱਚ ਵੀ ਦਾਸ ਨੇ ਉਹਨਾਂ ਨਾਲ ਕੰਮ ਕੀਤਾ ਹੈ। ਜਿਵੇਂ ਅਤਰੋ ਚਤਰੋ ਦੇ ਨਾਲ ਵੀ ਅਤੇ ਭੱਲਾ ਸਾਹਿਬ ਨਾਲ ਵੀ ਇੱਕ ਦੋ ਸਕਿੱਟਾਂ ਕੀਤੀਆਂ ਨੇ ਕਿਸੇ ਸਮੇਂ। ਸੋ ਉਹ ਨਹੀਂ ਭੁੱਲਣੀਆਂ ਮੈਨੂੰ। ਸੋ ਉਮੀਦ ਕਰਦਾ ਸਾਰੇ ਸਰੋਤਿਆਂ ਨੂੰ ਕਿ ਉਹਨਾਂ ਨੂੰ ਕਦੇ ਨਹੀਂ ਭੁੱਲਣਾ, ਉਹਨਾਂ ਲਈ ਅਰਦਾਸ ਕਰਿਓ, ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਸੋ ਇਹ ਸਨ ਜਸ਼ਨਜੀਤ ਰਤਨ ਜੀ, ਜੋ ਕਿ ਪੰਜਾਬੀ ਕਲਾਕਾਰ ਨੇ, ਜਿਨ੍ਹਾਂ ਨੇ ਵੱਡੀਆਂ ਛੋਟੀਆਂ ਅਤੇ ਹੋਰ ਅਨੇਕਾਂ ਤਰ੍ਹਾਂ ਦੀਆਂ ਫਿਲਮਾਂ ਬਣਾਈਆਂ, ਨਾਟਕ ਕੀਤੇ, ਲੋਕਾਂ ਨੂੰ ਹਸਾਉਣ ਦਾ ਇਹ ਵੀ ਕੰਮ ਕਰਦੇ ਨੇ। ਭੱਲਾ ਜੀ ਨਾਲ ਇਹਨਾਂ ਨੇ ਨਜ਼ਦੀਕੀ ਤੋਂ ਕੰਮ ਕੀਤਾ, ਉਹਨਾਂ ਦੀਆਂ ਯਾਦਾਂ ਖਰੀਆਂ ਕੀਤੀਆਂ ਅਤੇ ਪਰਮਾਤਮਾ ਅੱਗੇ ਅਰਦਾਸ ਕੀਤੀ ਕਿ ਪਰਮਾਤਮਾ ਵਿਛੜੀ ਰੂਹ ਨੂੰ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਸੋ ਜਸਵਿੰਦਰ ਭੱਲਾ ਜੀ ਇੱਕ ਇਸ ਤਰ੍ਹਾਂ ਦੀ ਹਸਤੀ ਹੈ ਜਿਨ੍ਹਾਂ ਦੀਆਂ ਯਾਦਾਂ ਕਦੇ ਨਾ ਭੁਲਾਈਆਂ ਜਾ ਸਕਦੀਆਂ ਅਤੇ ਉਹਨਾਂ ਦੀ ਜਿਹੜੀਆਂ ਯਾਦਾਂ ਹਮੇਸ਼ਾ ਲੋਕਾਂ ਦੇ ਦਿਲਾਂ ਵਿੱਚ ਰਾਜ ਕਰਦੀਆਂ ਰਹਿਣਗੀਆਂ। ਬਠਿੰਡਾ ਤੋਂ ਰਾਜ ਕੁਮਾਰ ਦੀ ਰਿਪੋਰਟ।
ਓਕੇ।